ਹੈਲੋ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਤੁਹਾਡੇ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਟਾਈਮ ਹੋ ਗਿਆ ਜੀ ਸਵੇਰ ਦਾ, ਕਿੱਥੇ ਆ, ਛੇ ਵੱਜ ਚੁੱਕੇ ਆ ਜੀ। ਠੀਕ ਹੈ, ਜੇਕਰ ਤੁਸੀਂ ਮੇਰੇ ਮੈਨੂੰ ਬਾਈ ਕਹਿਣਾ ਨਹੀਂ ਹੁੰਦਾ, ਫਿਰ ਲੋਕ ਕਹਿੰਦੇ ਤੈਨੂੰ ਕਹਿਣਾ ਨਹੀਂ ਆਉਂਦਾ। ਮੈਂ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅੱਜ ਆਪਾਂ ਅੱਜ ਹੈਗੀ ਛੱਬੀ ਤਰੀਕ ਹੈ ਜੀ, ਦਿਨ ਵੀਰਵਾਰ ਆ। ਤੇ ਅੱਜ ਆਪਣੇ ਘਰੇ ਹੈਗਾ ਜੀ ਪ੍ਰੋਗਰਾਮ, ਆਪਾਂ ਥੋੜਾ ਜਿਹਾ ਕੀਤਾ ਗਾ। ਤੇ ਆਪਾਂ ਕਰ ਰਹੇ ਹਾਂ ਜੀ ਅੱਜ ਲੰਗਰ ਛੋਲੇ ਪੂੜੀਆਂ ਦਾ ਜੀ ਤੇ ਹਲਵਾ ਜੀ। ਤੇ ਸਾਡੇ ਹਲਵਾਈ ਆਉਣ ਵਾਲੇ ਆ, ਆਪਾਂ ਉੱਠੇ ਆ, ਠੀਕ ਹੈ ਜੀ। ਉੱਠ ਕੇ ਆਪਾਂ ਚਾਹ ਪਾਣੀ ਪੀ ਲਿਆ ਤੇ ਹਲਵਾਈ ਸਾਡੇ ਆਈ ਜਾਂਦੇ ਆ। ਫੋਨ ਕੀਤਾ ਸੀ ਪਹਿਲਾਂ ਤਾਂ ਉਹ ਕਹਿ ਗਏ ਸੀ ਕੱਲ ਤਾਂ ਵੀ ਪੰਜ ਵਜੇ ਆਵਾਂਗੇ, ਤੇ ਹੁਣ ਅਸੀਂ ਫੋਨ ਕੀਤਾ, ਉਹ ਕਹਿੰਦੇ ਬਸ ਅਸੀਂ ਪਹੁੰਚਣ ਵਾਲੇ ਆ ਜੀ। ਤੇ ਸਾਡੇ ਡਰਾਈਵਰ ਸਾਹਿਬ ਵੀ ਉੱਠ ਖੜੇ, ਠੀਕ ਹੈ। ਤੇ ਦੇਖ ਸਕਦੇ ਹੋ ਅੱਜ ਅਸੀਂ ਸਵੇਰ ਨਾਲ ਉੱਠ ਖੜੇ। Good morning. ਤੇ ਅਸੀਂ ਅੱਜ ਉੱਠ ਖੜੇ ਆ ਜੀ, ਤੇ ਹੁਣ ਆਪਾਂ ਕਰਦੇ ਆ ਕੰਮ ਧੰਦੇ। ਬਸ ਵੇ ਬਸ। ਤੇ ਫਰੈਂਡ ਮੇਰੇ ਬੰਦੂਕ ਮਾਰਦਾ, ਦੇਖ ਲਓ।
ਜਿਹੜਾ ਜਿਹੜਾ ਨਹੀਂ ਆਇਆ ਉਹਦੇ
ਲੰਗਰ ਖਾਣਾ ਡਿਸੂ ਕਰ ਦਾਂਗੇ।
ਇਸ਼ੂ ਕਰ ਦਾਂਗੇ।
ਤੇ ਤੁਸੀਂ ਆਇਓ ਜੀ ਜਰੂਰ, ਠੀਕ ਹੈ, ਲੰਗਰ ਖਾਣ ਵਾਸਤੇ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਅਸੀਂ ਕੀ ਕੀ ਕਰ ਰਹੇ ਹਾਂ।
ਗਰੀਬ ਗਰੀਬਾਂ ਦਾ ਲੰਗਰ,
ਤੇ ਚਲੋ ਕੋਈ ਨਾ, ਮਾਲਕ ਸਾਰਿਆਂ ਨੂੰ ਕਰਨਾ ਚਾਹੀਦਾ ਪੁੰਨ ਧਰਮ, ਹਨਾ ਜੀ।
ਗਰੀਬ ਗਰੀਬ।
ਤੇ ਤੰਦਰੁਸਤੀ ਬਖਸ਼ੇ ਤੁਹਾਨੂੰ ਸਾਰਿਆਂ ਨੂੰ। ਵਧੀਆ ਵਧੀਆ ਕਮੈਂਟ ਕਰਿਓ, ਠੀਕ ਹੈ ਜੀ। ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ। ਤੇ ਆਪਾਂ ਕਰ ਰਹੇ ਹਾਂ ਜੀ ਤਿਆਰੀਆਂ ਸ਼ਿਆਰੀਆਂ, ਠੀਕ ਹੈ, ਲੰਗਰ ਦੀਆਂ। ਤੇ ਭੈਣ ਭਰਾ ਨੂੰ ਆਪਾਂ ਜਿਨ੍ਹਾਂ ਨੂੰ ਕਹਿਣਾ ਸੀ ਸਾਰਿਆਂ ਨੂੰ ਕਹਿ ਤਾ, ਤੁਹਾਨੂੰ ਵੀ ਕਹਿ ਰਹੇ ਆ, ਆ ਜਾਓ ਭਾਈ, ਖੁੱਲਾ ਸੱਦਾ। ਤੇ ਉਹ ਦੇਖੋ ਸਾਡਾ ਤੋਰੀ ਵੀ ਅੱਜ ਸੁਨੇਹਾ ਉੱਠ ਗਿਆ, ਕੋਟ ਕਾਟ ਪਾ ਲਿਆ। ਪਤਾ ਇਹਨੂੰ ਵੀ ਹੁਣ ਠੰਡੇ ਪਾਣੀ 'ਚ ਕਦੇ ਆਲੂ ਧੋ ਤੇ ਕਦੇ ਕੁਛ ਧੋ ਤੇ ਕਦੇ ਚੱਲ ਚੱਲ ਆਲੂ ਧੋ, ਉਹ ਠੰਡੇ ਮੋਟਰ ਲਾ ਕੇ। ਤੇ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਨਾਲ ਜੀ, ਆਪਾਂ ਸਾਰਾ ਦਿਖਾਵਾਂਗੇ ਤੁਹਾਨੂੰ ਗੱਲਬਾਤ ਕੀ ਆ, ਠੀਕ ਹੈ। ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। Thank you, ਧੰਨਵਾਦ ਜੀ, ਠੀਕ ਹੈ। ਪਰ ਬਣੇ ਰਹੋ ਸਾਡੇ ਬਲੌਗ ਦੇ ਨਾਲ ਜੇ ਸਾਰਾ ਲੰਗਰ ਦੇਖਣਾ ਤਾਂ, ਠੀਕ ਹੈ ਜੀ। ਪੂੜੀਆਂ, ਛੋਲੇ, ਹਲਵਾ। ਹਾਂਜੀ, ਤੇ ਆ ਆਪਣੇ ਭਿਉਂਤੇ ਪਏ ਆ ਛੋਲੇ, ਠੀਕ ਹੈ ਜੀ। ਹੈਂ, ਤੇ ਛੋਲੇ ਭਿਉਂਤੇ ਪਏ ਆ। ਤੇ ਬਾਕੀ ਆ ਪਿਆ ਸਮਾਨ ਜੀ, ਭੱਠੀ ਪਈ ਆ, ਸਿਲੰਡਰ ਪਿਆ, ਠੀਕ ਹੈ ਜੀ। ਤੇ ਉਹ ਪਏ ਆ ਟੇਬਲ।
ਤੇ ਬਸ ਸਾਡੇ ਹਲਵਾਈ ਆਉਣ ਵਾਲੇ ਆ ਤੇ ਉਸ ਤੋਂ ਬਾਅਦ ਆ ਕੇ ਸ਼ੁਰੂ ਕਰ ਦੇਣਾ ਕੰਮ। ਤੇ ਫਰੈਂਡ, ਅੱਜ ਤਾਂ ਧੁੰਦ ਵੀ ਬਹੁਤ ਜ਼ਿਆਦੇ ਆ। ਹੈਂ, ਬਾਹਰ ਕੀ ਤੇ ਬਾਹਰ ਦਿਸਣਾ ਹੀ ਨਹੀਂ। ਤੇ ਛੇ ਵੱਜ ਗਏ ਆ ਜੀ, ਧੁੰਦ ਬਹੁਤ ਜ਼ਿਆਦੇ ਆ, ਦਿੰਦਾ ਹੀ ਨਹੀਂ ਕੁਛ, ਕੁਛ ਵੀ ਨਹੀਂ ਦਿੰਦਾ। ਆ ਤਾਂ ਅਸੀਂ ਲਾਈਟਾਂ ਲੂਟਾਂ ਛੱਡੀ ਬੈਠੇ ਆ ਘਰੇ। ਤੇ ਇੱਧਰ ਪਏ ਆ ਦੇਖੋ ਕੈਂਪਰ, ਠੀਕ ਆ। ਤੇ ਸੰਗਤ ਪਾਣੀ ਪੂਣੀ ਪੀਊਗੀ ਵਿਚਾਰੀ। ਤੇ ਦੇਖੋ ਧੁੰਦ ਬਹੁਤ ਆ, ਦੇਖ ਲਓ ਇਹ ਹਾਲ ਆ ਜੀ। ਹੈਂ, ਅੱਜ ਤਾਂ ਧੁੰਦ ਬਹੁਤ ਜ਼ਿਆਦਾ ਹੈਗੀ, ਦੇਖ ਲਓ ਛੇ ਵੱਜ ਗਏ ਆ, ਕੋਈ ਹਾਲ ਨਹੀਂ ਅੱਜ ਤਾਂ। ਤੇ ਤੁਸੀਂ ਸਾਡੇ ਬਲੌਗ ਦੇ ਨਾਲ ਬਣੇ ਰਹੋ, ਠੀਕ ਆ। ਦਿਖਾਵਾਂਗੇ ਤੁਹਾਨੂੰ ਲੰਗਰ ਪਾਣੀ ਬਣਦਾ, ਠੀਕ ਹੈ ਜੀ। ਤੇ ਕਮੈਂਟ ਸੋਹਣੇ ਸੋਹਣੇ ਕਰਿਓ। ਆਪਾਂ ਇਸ਼ਨਾਨ ਪਾਣੀ ਕਰ ਲਿਆ ਜੀ, ਠੀਕ ਹੈ। ਆਪਣੇ ਹਲਵਾਈ ਆ ਗਏ ਆ, ਠੀਕ ਹੈ। ਜਿਨ੍ਹਾਂ ਨੇ ਖਾਣਾ ਪੀਣਾ ਬਣਾਉਣਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਤੁਸੀਂ ਵੀ ਆਇਓ ਜੀ, ਠੀਕ ਹੈ, ਲੰਗਰ ਖਾਣ ਵਾਸਤੇ, ਠੀਕ ਹੈ। ਤੇ ਖੁੱਲਾ ਸੱਦਾ ਤੁਹਾਨੂੰ ਵੀ, ਪਰ ਜਦੋਂ ਸਾਡਾ ਵਲੌਗ ਪਊਗਾ ਉਦੋਂ ਤੱਕ ਸਮਾਪਤੀ ਹੋ ਗਿਆ। ਦਿਖਾਉਂਦੇ ਹਾਂ ਤੁਹਾਨੂੰ ਅੱਜ, ਦੇਖ ਲਓ ਜੀ, ਆਹ ਸਮਾਨ ਦਿਖਾ ਦਿਓ। ਤੇ ਹੈਲੋ ਕਦੀ ਜੀ। ਤੇ ਆਪਾਂ ਸੂਟ ਪਾ ਲਿਆ ਜੀ, ਠੀਕ ਹੈ, ਦੇਖ ਸਕਦੇ ਹੋ ਤੁਸੀਂ। ਆਪਾਂ ਤਾਂ ਨਹਾ ਲਿਆ ਸੀ, ਸਵੇਰੇ ਹੀ ਨਹਾ ਲਏ ਭਰਾਵੋ, ਫਿਰ ਭੈਣ ਭਰਾ ਆਊਗਾ ਹਨਾ। ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ, ਅਸੀਂ ਤੁਹਾਨੂੰ ਸਾਰਾ ਬਲੌਗ ਅੱਜ ਦਿਖਾਵਾਂਗੇ, ਠੀਕ ਹੈ। ਤੇ ਦੇਖੋ ਜੀ, ਪੂੜੀਆਂ ਬਣ ਤਿਆਰ ਹੋ ਰਹੀਆਂ ਜੀ, ਆਟਾ ਗੁੰਨਿਆ ਜਾ ਰਿਹਾ, ਪੂੜੀਆਂ ਬਣੀ ਜਾ ਰਹੀਆਂ ਜੀ। ਏ ਮੂਰਤੀ ਲੰਘ ਗਿਆ ਤੋਰੀ ਮੂੰਹਾਂ ਜਾ, ਹੋਰ ਕੀ ਆ। ਚੱਲ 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 ਚੱਲ। ਲੰਗਰ ਜ਼ਰੂਰ ਆਇਓ ਜੀ ਖਾਣ ਵਾਸਤੇ। ਤੇ ਦੇਖ ਸਕਦੇ ਹੋ ਤੁਸੀਂ, ਆਟਾ ਗੁੰਨਿਆ ਜਾ ਰਿਹਾ ਪੂਰੀਆਂ ਵਾਸਤੇ, ਸਬਜ਼ੀ ਤਿਆਰ ਆ, ਉਧਰ ਹਲਵੇ ਦੀ ਤਿਆਰੀ ਹੋ ਰਹੀ ਹੈ ਜੀ। ਨਾਲ ਜੀ ਤਿਆਰੀਆਂ ਜੋਰਾਂ ਸ਼ੋਰਾਂ ਤੇ ਆ ਜੀ ਪੂਰੀਆਂ। ਬਣੇ ਰਹੋ ਸਾਡੇ ਬਲੌਗ ਨਾਲ, ਦਿਖਾਵਾਂਗੇ ਤੁਹਾਨੂੰ ਜੀ ਅੱਗੇ। ਦੇਖੋ ਜੀ, ਬੈਂਚ ਲਾ ਦਿੱਤੇ ਆਪਾਂ ਹਨਾ। ਤੇ
ਮੰਮੀ, ਮਾਤਾ ਦੀ ਮੂਰਤੀ ਕਿੱਥੇ ਰੱਖਾਂਗੇ?
ਮਾਤਾ ਦੀ ਮੂਰਤੀ ਅੰਦਰ ਹੀ ਆ ਪੁੱਤ, ਉਹ ਤਾਂ ਆਪਾਂ ਧੂਪ ਬੱਤੀ ਕਰਤੀ। ਪੰਜ ਬੈਂਚ ਲਿਆਏ, ਪੰਜ ਬਹੁਤ ਆ ਹਨਾ।
Good morning.
Good morning.
ਤੇ ਸਕੂਲ ਦੀ ਛੁੱਟੀ ਹੋ ਗਈ।
ਜੀ।
ਹਾਂ।
ਲੰਗਰ ਆਪਣਾ ਤਿਆਰ ਆ ਭਾਈ ਸਾਹਿਬ।
ਹਾਂਜੀ।
ਛੋਲੇ ਪੂਰੀਆਂ ਗੀਆਂ, ਨਾਲ ਮੂੰਗੀ ਦਾਲ ਦਾ ਹਲਵਾ ਜੀ।
ਹਾਂਜੀ, ਤੇ ਪੂੜੀਆਂ ਬਣਨ ਲੱਗ ਗਈਆਂ ਜੀ, ਠੀਕ ਹੈ। ਤੇ ਚਾਹ ਦਾ ਲੰਗਰ ਤਿਆਰ ਆ ਤੇ ਕੇਲੇ ਆਪਣੇ ਆਈ ਜਾਂਦੇ ਆ ਜੀ, ਠੀਕ ਹੈ। ਤੇ ਪੀ ਲਈ ਚਾਹ? ਚਾਹ ਦਾ ਲੰਗਰ ਤਿਆਰ ਆ ਜੀ, ਆ ਜਾਓ, ਠੀਕ ਆ। ਤੇ ਕੇਲੇ ਆਪਣੇ ਆਈ ਜਾਂਦੇ ਆ, ਕੇਲੇ ਵੰਡਾਂਗੇ। ਤੇ ਇੱਧਰ ਆਪਾਂ ਟੇਬਲ ਸਜਾਤੇ ਆ ਹਨਾ ਲੰਗਰ ਵਾਸਤੇ। ਬਾਕੀ ਭੈਣ ਭਰਾ ਆਈ ਜਾਂਦੇ ਆ ਹਨਾ। ਤੇ ਬਲੌਗ ਦੇ ਨਾਲ ਤੁਸੀਂ ਜੁੜੇ ਰਹੋ, ਠੀਕ ਆ। ਤੇ ਕਿੱਥੇ ਕਾ ਗਿਆ ਸੀ ਪੰਕਜ? ਮੇਰਾ ਮੈਨੇਜਰ ਆ ਜੀ, ਤੁਸੀਂ ਜਾਣਦੇ ਹੀ ਹੋਵੋਗੇ ਉਹਨੂੰ, ਪੰਕਜ ਨੂੰ, ਠੀਕ ਹੈ। ਤੇ ਉਹਨੂੰ ਆਪਾਂ ਭੇਜਿਆ ਮੰਡੀ 'ਚ ਕੇਲੇ ਕੁੱਲੇ ਲੈਣ ਵਾਸਤੇ, ਤੇ ਆ ਰਹੇ ਆ ਕੇਲੇ। ਤੇ ਇੱਧਰ ਸਾਡੇ ਇੱਧਰ ਸਾਡੇ ਚਾਹ ਦਾ ਲੰਗਰ ਪੂਰਾ ਤਿਆਰ ਆ। ਚਾਹ ਬਹੁਤ ਸਵਾਦ ਬਣੀ ਆ ਭਾਈ, ਜਿਹੜੀ ਗੱਲ ਕਹਿਣ ਵਾਲੀ ਉਹ ਤਾਂ ਕਹੀ ਜਾਂਦੀ ਆ। ਇੱਧਰ ਸਾਡਾ ਗੁੱਲੂ ਪੀ ਜਾਂਦਾ ਚਾਹ, ਠੀਕ ਹੈ ਜੀ, ਨਾਲ ਖਾ ਰਿਹਾ ਬਿਸਕੁਟ। ਪ੍ਰਧਾਨ ਆ ਸਾਡੇ ਇਹ ਘਰ ਦਾ। ਪਦਰਾ ਕਹਿੰਦਾ ਮੈਂ ਲੈ ਕੇ ਆਇਆ ਸੀ ਡੌਗੀ ਵਾਸਤੇ, ਪਰ ਮੈਂ ਆਪ ਖਾ ਲਏ। ਡੌਗੀ ਨੂੰ ਆਪਾਂ ਸਵੇਰੇ ਪਾਤੇ ਸੀਗੇ, ਠੀਕ ਆ। ਤੇ ਬਣੇ ਰਹੋ ਜੀ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ, ਠੀਕ ਆ। ਤੇ ਆਈ ਜਾਂਦੇ ਆ ਭੈਣ ਭਰਾ ਹਨਾ। ਮੇਰਾ ਭਰਾ ਆ ਰਿਹਾ ਬਿੱਲਾ ਮਾਣੇ ਵਾਲੀ ਆ, ਤੇ ਫਰੀਦਕੋਟ ਤੋਂ ਚੱਲ ਪਏ ਆ ਉਹ, ਤੇ ਆਈ ਜਾਂਦੇ ਆ ਜੀ, ਠੀਕ ਹੈ। ਤੇ ਬਣੇ ਰਹੋ ਸਾਰੇ ਬਲੌਗ ਦੇ ਨਾਲ, ਤੁਹਾਨੂੰ ਦਿਖਾਵਾਂਗੇ ਫਿਰ, ਠੀਕ ਹੈ ਜੀ। ਠੀਕ ਹੈ, ਕੰਜਕਾਂ ਸਾਡੀਆਂ ਲਾ ਰਹੀਆਂ ਜੀ ਭੋਗ, ਠੀਕ ਹੈ। ਤੇ ਲੰਗਰ ਆਪਾਂ ਕਰਤਾ ਸਟਾਰਟ। ਤੇ ਸਾਡੀਆਂ ਨਿੱਕੀਆਂ ਨਿੱਕੀਆਂ ਕੰਜਕਾਂ ਮਾਤਾ ਦੀਆਂ ਵਿਚਾਰੀ ਦੀਆਂ ਬੈਠੀਆਂ ਨੇ ਸਾਡੇ ਹਨਾ। ਤੇ ਬਹੁਤ ਅੱਜ ਮਨ ਨੂੰ ਸ਼ਾਂਤੀ ਤੇ ਸਕੂਨ ਆਈ ਜਾਂਦਾ ਹਨਾ। ਕਿੰਨੇ ਦਿਨ ਹੋ ਗਏ ਸੀਗੇ ਕਹੀ ਜਾਂਦੇ ਸੀ ਵੀ ਚਲਾਵਾਂਗੇ ਲੰਗਰ ਚਲਾਵਾਂਗੇ, ਤੇ ਲੰਗਰ ਬਿਲਕੁਲ ਰੈਡੀ ਹੈ ਜੀ ਸਾਡਾ, ਠੀਕ ਹੈ। ਪੰਕਜ ਜੀ ਸਾਡਾ ਕੇਲੇ ਲੈ ਕੇ ਨਹੀਂ ਆਇਆ ਹਜੇ, ਦੱਸ। ਚਲੋ ਆਪ ਵੀ ਬੈਠੋ ਫਿਰ, ਕਰੋ ਸਟਾਰਟ। ਸਾਡਾ ਬੰਦਾ ਹੀ ਨਹੀਂ ਕੇਲੇ, ਮੇਰਾ ਮੈਨੇਜਰ ਕੇਲੇ ਲੈ ਕੇ ਨਹੀਂ ਆਇਆ ਹਜੇ ਤੱਕ, ਗਲਤ ਗੱਲ ਆ ਇਹ। ਹਾਂਜੀ ਫਰੈਂਡ, ਤੇ ਲੰਗਰ ਆਪਣਾ ਸਟਾਰਟ ਤਿਆਰ ਹੋ ਗਿਆ ਜੀ, ਆਪਾਂ ਛਕ ਲਿਆ, ਠੀਕ ਆ। ਭੈਣ ਭਰਾ ਆਪਣੇ ਆ ਗਏ ਆ ਜਿਨ੍ਹਾਂ ਨੇ ਆਉਣਾ ਸੀ। ਤੇ ਇਹਨਾਂ ਦਾ YouTube channel ਹੈ ਜੀ ਸਰੋਜ ਦੇਵੀ ਤਿੰਨ ਸੌ ਛੇ, ਠੀਕ ਆ।
ਤਿੰਨ ਸੌ ਛੇ।
ਤੁਸੀਂ ਜਿੰਨਾ ਮੈਨੂੰ ਸਪੋਰਟ ਕਰਦੇ ਆ, ਭੈਣ ਨੂੰ ਵੀ ਸਪੋਰਟ ਕਰਿਓ, ਇਹਨਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਇਹ ਮੇਰੀ ਸਹੇਲੀ ਹੈ ਜੀ, ਅਸੀਂ ਪਹਿਲਾਂ ਇਕੱਠੇ ਰਹਿੰਦੇ ਹੁੰਦੇ ਸੀ ਕਿਰਾਏ ਤੇ, ਤੇ ਅੱਜ ਆਪਾਂ ਇਹਨਾਂ ਨੂੰ ਬੁਲਾਇਆ ਸੀਗਾ ਹਨਾ, ਆਪਣੇ ਲੰਗਰ ਸੀਗਾ, ਤੁਹਾਨੂੰ ਪਤਾ ਹੀ ਹੈਗਾ। ਤੇ ਬਾਕੀ ਮੇਰੀ ਉਧਰ ਮੇਰੀ ਦਰਾਣੀ ਆਈ ਹੋਈ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਮੇਰੀ ਸਹੇਲੀ ਆ, ਮੇਰੀ ਜਾਨ ਇਹ। ਤੇ ਠੀਕ ਆ, ਤੁਸੀਂ ਸਪੋਰਟ ਕਰਿਓ ਜਰੂਰ। ਬਲੌਗ ਆਪਾਂ ਬਣਾਇਆ ਨੀਗਾ, ਮੈਨੂੰ ਨਾ ਉਹ ਲੱਗਦੀ ਸੀਗੀ ਥੋੜੀ ਜੀ, ਤੇ ਵਾਹਵਾ ਜਾਣੇ ਆ ਗਏ ਸੀਗੇ ਹਨਾ, ਤਾਂ ਕਰਕੇ। ਤੇ ਬਾਕੀ ਬਣੇ ਰਹੋ ਬਲੌਗ ਦੇ ਨਾਲ, ਠੀਕ ਹੈ ਜੀ। ਹਾਂਜੀ, ਤੇ ਸਾਡਾ ਬਾਈ ਜੀ ਆ ਗਿਆ ਬਿੱਲੇ ਮਾਣੇ ਵਾਲੀ ਆ ਜੀ, ਠੀਕ ਆ, ਭਰਾ ਮੇਰਾ ਇਹ ਵੀ ਤੇ ਆ ਗਿਆ ਜੀ, ਠੀਕ ਹੈ। ਆਪਾਂ ਹੈ ਹਾਂ, ਉਹੀ ਆ, ਉਹੀ ਸ਼ੂਟ ਚੱਲ ਰਿਹਾ।
ਬਰਾਤ ਨਹੀਂ ਸ਼ੂਟ ਕਰਦੇ ਹੁੰਦੇ।
ਤੇ ਹੋ ਦੂਰ ਬੈਠਾ ਜੀ ਕਾਲੀ ਸ਼ਰਟ ਵਾਲਾ ਮੇਰਾ ਮੈਨੇਜਰ, ਠੀਕ ਹੈ ਜੀ। ਸਾਡੀ ਮੈਡਮ ਵੀ ਆ ਗਈ, ਮੇਰੀ ਭੈਣ। ਤੇ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸਾਡੀ ਭੈਣ ਜੀ Kirna bathinda ਉਹਨਾਂ ਦੇ ਘਰੇ ਗ੍ਰਹਿ ਵਿਖੇ ਆਏ ਆ। ਅੱਜ ਇਹਨਾਂ ਨੇ ਭੰਡਾਰਾ ਕਰਾਇਆ ਤੇ ਸਾਨੂੰ ਵੀ ਸੱਦਾ ਦਿੱਤਾ ਇਹਨਾਂ ਨੇ, ਤੇ ਭੈਣ ਜੀ ਨੂੰ ਬਹੁਤ ਬਹੁਤ ਵਧਾਈਆਂ। ਤੇ ਮੇਰੀ ਇਹਨਾਂ ਨੇ ਰੀਲਾਂ ਵਾਲੇ ਬਾਬੇ ਤੇ, ਬਾਬਾ ਜੀ ਮੇਰੀ ਰੀਲ ਨਹੀਂ ਚੱਲਦੀ, ਉਹਦੇ ਤੇ ਚਿਪ ਕੱਢ ਤੇ ਇਹਨਾਂ
ਹਾਂ ਹਾਂ, ਚੁੱਪ ਕੱਢਦੇ ਆਪਾਂ
ਮੈਂ ਵੀ ਹੈਗੀ ਆ ਵਿੱਚ, ਮੇਰੇ ਵੱਲ ਵੀ ਕਰੋ।
ਨੇ
ਕਰਾਂਗੇ ਯਾਰ।
ਸਾਢੇ ਅੱਠ ਲੱਖ ਵਿਊ ਹੋਏ ਆ।
ਤੇ ਤੁਸੀਂ ਵੱਧ ਤੋਂ ਵੱਧ ਇੰਸਟਾਗ੍ਰਾਮ ਤੇ ਤੁਸੀਂ ਵੀ ਰੀਲਾਂ ਬਣਾਓ, ਬਾਈ ਦਾ ਬਹੁਤ ਹੀ ਸੋਹਣਾ ਗਾਣਾ ਗਾ ਹਨਾ, ਤੇ ਸਪੋਰਟ ਕਰੋ ਭਰਾ ਨੂੰ।
ਤੇ ਹਾਂਜੀ ਹਾਂਜੀ ਤੇ ਹਾਂਜੀ, ਭੈਣ ਜੀ ਦਾ ਬਹੁਤ ਧੰਨਵਾਦ।
ਮੈंने ਕੋਈ ਗੱਲ ਨਹੀਂ ਬਾਈ।
ਮੇਰੇ ਹਰ Song ਤੇ ਰੀਲ ਬਣਾਉਂਦੇ ਆ ਤੇ ਹਰ Song ਹੀ ਹਿੱਟ ਹੁੰਦਾ। ਤੇ ਨਾਲ ਸਾਡੇ ਅਹ, ਸਿਮਰਨਪ੍ਰੀਤ ਜੀ ਹੈ।
ਹਾਂਜੀ ਹਾਂਜੀ, ਬੋਲੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਮੈਂ ਸਿਮਰਨਪ੍ਰੀਤ ਤੇ ਅਸੀਂ ਆਏ ਆ ਮੈਡਮ ਜੀ ਦੇ ਘਰ, ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ।
ਹਾਂਜੀ
ਇਹਨਾਂ ਨੇ ਪਹਿਲਾਂ ਸਾਡੇ Song ਤੇ ਵੀਡੀਓ ਬਣਾਈ ਸੀ ਤੇ ਹੁਣ ਵੀ ਬਣਾਈ ਹੈ ਰੀਲ।
ਹਾਂਜੀ, thank you thank you thank you, ਧੰਨਵਾਦ ਜੀ।
ਅਸੀਂ ਬਹੁਤ Thank you ਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ।
ਉਹ ਬਹੁਤ ਚੜੀ ਆ। ਹਾਂਜੀ, ਤੇ ਆਪਾਂ ਉਡੀਕ ਰਹੇ ਸੀ ਬਾਈ ਨੂੰ ਹਨਾ ਸਵੇਰ ਦੇ, ਆਪਾਂ ਫਿਰ ਸਵੇਰੇ ਫੋਨ ਲਾਇਆ ਵੀਰੇ ਨੂੰ, ਤੇ ਵੀਰਾ ਕਹਿੰਦਾ ਵੀ ਮੈਂ ਚੱਲ ਪਿਆ, ਤੇ ਹੁਣ ਆਪਣੇ ਕੋਲੇ ਆ ਗਏ, ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਆ ਜੀ, ਠੀਕ ਹੈ ਜੀ। ਤੇ ਚਾਹ ਪੀਤੀ ਆ, ਚਾਹ ਬਾਈ ਕਹਿੰਦਾ ਥੱਲੇ ਹੋ ਜਾਂਦੇ ਥੋੜੀ ਜਿਹੀ।
ਚਾਹ ਬਹੁਤ ਸਵਾਦ ਸੀ,
ਉਹ ਖੜਾ ਸਾਡਾ ਬਾਈ ਜਿਹਨੇ ਬਣਾਈ, ਅੰਕਲ ਜੀ ਸਾਡਾ।
ਹਾਂ
ਮੈਂ ਬਹੁਤ ਪੀਣੀ ਆ ਚਾਹ, ਚਾਹ ਬਹੁਤ
ਸਾਡੇ।
ਹਾਂ, ਚਾਹ ਸਵਾਦ ਸੀਗੀ, ਹਾਂ ਜਿਹੜੀ ਗੱਲ ਆ।
ਸਵਾਦ ਸੀ। ਹੂੰ, ਬਹੁਤ ਸਵਾਦ ਸੀ।
ਫਰੈਂਡ ਤੇ ਸਾਡੇ ਖਾਸ ਮਹਿਮਾਨ ਜਿਹਨੂੰ ਕਹਿੰਦੇ ਆ ਕੁੱਕੀ, ਤੇ ਜਿਹੜੀ ਤੜਕੇ ਉੱਠ ਕੇ ਖਾਂਦੀ ਆ ਭੁੱਕੀ, ਠੀਕ ਆ, ਕੁੱਕੀ ਆਈ ਆ ਨਾ, ਤੇ ਇਹ
ਆਂਟੀ ਮੈਂ ਤਾਂ ਵੀਡੀਓ ਵਾਸਤੇ ਬਾਅਦ ਚ।
ਸਾਡੇ ਆ ਗਈ ਜੀ ਕੁੱਕੀ ਭੈਣ ਜੀ, ਠੀਕ ਹੈ। ਓ ਬੱਲੇ ਬੱਲੇ ਬੱਲੇ, ਕਿਧਰੇ ਲੈ ਪ੍ਰਵੀਨ ਜੀ ਵੀ ਬੱਲੇ, ਵਾਹ।
ਹਾਏ ਹਾਏ, ਨਵਾਂ ਨਵਾਂ ਸੂਟ ਕਰਨਾ।
ਹਾਂਜੀ, ਹੋਰ ਸੁਣਾਓ ਜੀ?
ਹੋਰ
ਠੀਕ ਹੈ ਜੀ। ਤੇ ਮੈਂ ਤੈਨੂੰ ਫੋਨ ਲਾਈ ਜਾਂਦੀ ਸੀਗੀ ਹੁਣ।
ਇਹ ਭੈਣ ਜੀ ਨੇ ਰੋਕ ਲਿਆ ਮੈਨੂੰ, ਕਹਿੰਦੀ ਸਾਡੇ ਨਾਲ ਹੀ ਚੱਲੀ।
ਅੱਛਾ,
ਆ ਪਹੁੰਚ ਗਏ, ਸਾਡਾ welcome ਕਰ ਰਹੀ ਹੈ ਪੂਰਾ ਬਣਾ ਕੇ ਵੀਡੀਓ।
ਜਿਹੜੀ ਕੁੱਕੀ ਤੇ ਖਾਂਦੀ ਆ ਭੁੱਕੀ ਫਰੈਂਡ। ਚਲੋ ਆਜੋ ਆਜੋ ਆਜੋ।
ਮੰਮੀ, ਗਰਮ ਗਰਮ ਚਾय ਚਾਹੀਦੀ।
ਹਾਂ
ਇਹ ਤੈਨੂੰ ਵੀ ਪਤਾ ਇਸ ਗੱਲ ਦਾ ਨਾ।
ਹਾਂ, ਇਹ ਸਾਡੀ ਕੋਡ ਵਰਡ ਗੱਲ ਆ। ਆਹੋ, ਕਿਹਨੇ ਕਿਹਦੀ?
ਦੇਖੋ ਜੀ, ਗਰਮ ਗਰਮ ਪੂਰੀਆਂ ਤੇ ਸਾਡੀ ਪੂਰੀ ਸੇਵਾ ਕਰ ਰਹੀ ਹੈ Kirna. ਤੇ ਲੋਕਾਂ ਨੇ Kirna ਨੂੰ ਲੈ ਕੇ ਹੀ ਪਹਿਲੀ ਟੀਮ ਤੇ ਲਵਾਈ ਤਾਂ ਉੱਥੇ ਸਾਡੇ
ਓ ਮਾਈ ਗॉड।
ਤੇ ਜਿਹਦੇ ਆਏ ਸੀ ਆਏ ਸੀ
ਹੈ ਕਿੱਥੇ? ਮੈਂ ਕੋਈ ਨਾ ਖਾ ਲਾਂਗੇ, ਤੁਸੀਂ ਖਾਓ, ਕੋਈ ਗੱਲ ਨਹੀਂ। ਨਹੀਂ, ਤੁਸੀਂ ਖਾਓ ਯਾਰ, ਮੈਂ ਬਾਅਦ ਚ, ਕੋਈ ਗੱਲ ਨਹੀਂ, ਖਾਵਾਂਗੇ ਯਾਰ। ਪਾ ਫਾਲੀਆਂ। ਤੇ ਉਹ ਦੇਖੋ ਸਾਡਾ ਮੈਨੇਜਰ, ਉਹਨੇ ਤੜਕੇ ਦੇ ਆ ਜੇਬਾਂ ਚੋਂ ਹੱਥ ਨਹੀਂ ਕੱਢੇ ਤੇ ਮੇਰੇ ਤੇ ਰੋਹ ਬੂਹੀ ਮਾਰੀ ਜਾਂਦਾ ਜਿਵੇਂ ਸਰਕਾਰੀ ਅਫਸਰ ਹੁੰਦਾਗਾ। ਹੋਰ ਕੀ ਹੈ, ਤੇ ਹੋਰ ਕੀ ਹੈਗਾ ਵੀ ਹੈ ਤੂੰ ਮੇਰਾ ਮੈਨੇਜਰ, ਮੇਰਾ ਕੰਮ ਧਾਮ ਸਾਰਾ ਪੈਸਾ ਤੇ ਲਓ ਸਾਂਭਦਾ ਬੰਦਾ ਜੀ। ਪੈਸੇ ਤੇ ਲੜੂ ਤਾਂ ਬਾੜਾ ਮੇਰੇ ਕੋਲੇ। ਉਹ ਆਈ ਹੋ, ਤੂੰ ਪੀ ਹੁਣ, ਪੀ ਫਿਰ ਪੁੱਤ।
ਲਾਈਵ ਕਰੀ।
ਨਹੀਂ, ਆਪਾਂ ਥੋੜਾ ਜਿਹਾ ਕਰ ਲਗੇ, ਮਹਾ ਬਣਾ ਲਗੇ। ਹੂੰ ਆ ਜਾਓ, ਬੈਠੋ ਅੰਦਰ ਤੁਸੀਂ। ਚਲੋ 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 ਜੀ ਚਲੋ। ਆ ਸਾਡਾ ਤੋਰੀ ਮੂੰਹ ਨੂੰ ਦਸ ਦਿਨ ਹੋ ਗਏ ਜੀ ਨਹਾਤਾ ਨੀਗਾ, ਦੇਖੋ ਸ਼ਕਲ ਦੇਖੋ ਇਹਦੀ। ਹਾਂ ਹਾਂ, ਬੋਲ ਬੋਲ ਚੱਲ।
ਸਰਪੰਚ ਆ ਗਿਆ Kirna bathinda ਦੇ।
ਉਹ ਨਵੀਂ ਸਰਪੰਚ।
ਹੋਰ ਨਹੀਂ ਪੂਰੀਆਂ ਦਿੱਤੀਆਂ ਤਾਂ ਹਨਾ ਵੀ।
ਹੁਣ ਆ ਗਈ ਸਾਡੀ ਵਾਰੀ ਜੀ, ਦੇਖੋ ਪਕੌੜੇ ਪਾਰਟੀ ਟੀਮ ਸਾਡੀ ਹੁਣ ਆਈ ਹੈ।
ਇਹ ਸਾਰੀ ਟੀਮ ਆ ਦਾ ਬੀਟ ਵੋਲੀਅਮ ਦੀ।
ਹਾਂਜੀ। ਕੀ ਨਹੀਂ, ਚੱਲ ਬੋਲ ਬੋਲ ਬੋਲ। ਉਹ ਰਹਿਣ ਦੇ ਵੇਖੀ ਲਵੀ ਮੇਰੀ ਗੱਲ ਹੈ ਜੀ। ਕੰਮ ਹੋ ਗਿਆ ਆਪਣੇ ਫਤਿਹ, ਠੀਕ ਆ, ਤੇ ਜਾਂਦੇ ਆਪਣੇ ਹਲਵਾਈ ਸਾਹਿਬ।
ਵਾਲੀ ਹੈ, ਮੂੰਹ ਮੱਥੇ ਲਕੋਏ ਹੋਏ ਨੇ, ਆਹ ਜੀਭ ਕੱਢੀ।
ਤੇ ਬਾਈ ਜੀ ਜਾ ਰਹੇ ਆ ਹਨਾ।
ਐਂ ਦੱਸਦੇ ਕੁੱਕੀ ਕਿਹੜਾ ਰਹਿੰਦੇ ਸਾਡੇ ਬਾਈ ਜੀ ਉੱਥੇ।
ਕਿਹੜੇ?
ਆਹ ਸਾਡੇ ਰਹਿੰਦੇ ਸੀ ਪਹਿਲਾਂ ਕਿਰਾਏ ਤੇ ਜਿਹੜੇ ਉਹਨੇ।
ਹਾਂਜੀ, ਤੇ ਇੱਧਰ ਦੇਖੋ ਖਾ ਪੀ ਕੇ ਮੁੱਛਾਂ ਤੇ ਹੱਥ ਫੇਰੇ ਜਾ ਰਹੇ ਆ, ਠੀਕ ਹੈ ਜੀ।
ਗਰਮੀ ਵਾਲੀ ਹੈ।
ਗਰਮੀ ਹੋਈ ਵਾਲੀ ਆ। ਆਪਾਂ ਜਲਦੀ ਚਲਾਤਾ ਸੀ ਨਾ, ਦਸ ਵਜੇ ਸ਼ੁਰੂ ਕਰਤਾ ਸੀਗਾ, ਤਾਂ ਕਰਕੇ ਸਮਾਂ ਤੇ ਹੋਰ ਦਸ ਵਜੇ ਤੱਕ ਕਰਤਾ ਸੀ ਸ਼ੁਰੂ ਤੇ ਸ਼ੁਰੂ ਕਰਤਾ ਸੀਗਾ ਆਪਾਂ ਕੰਮ।
ये हमारा छोटा सा गिफ्ट है हमारी बहन के लिए।
ਹਾਂਜੀ, ਬਹੁਤ ਸੋਹਣਾ ਜੀ, ਬਹੁਤ ਜ਼ਿਆਦਾ ਸੋਹਣਾ।
ਨਹੀਂ ਹੈਗਾ ਖੜੇ ਪੈਰਾਂ।
ਨਹੀਂ, ਕੁੱਕੀ ਤਾਂ ਤੁਹਾਨੂੰ ਪਤਾ ਹੀ ਹੈ ਪਹਿਲਾਂ ਵੀ ਹਨਾ, ਤੁਸੀਂ ਬਲੌਗ 'ਚ ਦੇਖਦੇ ਹੀ ਰਹਿੰਦੇ ਹੋ, ਬਹੁਤ ਪਿਆਰ ਦਿੰਦੀ ਹੈ ਭੈਣ ਮੇਰੀ।
ਤਾਂ ਵੈਸੇ ਹੀ ਲਿਆਈ ਮੈਂ।
ਤੇ ਬਹੁਤ ਘੈਂਟ ਆ।
ਬਹੁਤ ਸੋਹਣਾ ਲੱਗੂ, ਇਹਦੀ ਚੁੰਨੀ ਬਹੁਤ ਸੋਹਣੀ ਹੈ ਵੀ। ਇਹ ਮੈਂ ਆਪਣੇ ਨਹੀਂ ਲਿਆ ਸੀ ਪਰ ਮੈਂ ਸਮਾਇਆ ਨਹੀਂ ਹੈਗਾ, ਇਹਦਾ ਫੰਕਸ਼ਨ ਆ ਗਿਆ।
ਇਹ ਕਰਮਾਂ 'ਚ Kirna ਦੇ ਸੀ।
ਗਿਆ ਹੁੰਦਾ ਮੇਰੇ ਪਾਇਆ ਪਾਇਆ ਦੇਖਣਾ ਸੀ। ਆਏ
ਹਾਏ, ਮੈਂ ਸਹੀ ਗੱਲ, ਇਹ ਇਹ ਮੈਨੂੰ ਉਹ ਦੇਖ,
ਖੱਜ ਖੱਜ ਖੱਜ, ਆਏ ਬਣਾਈ। ਤੁਸੀਂ ਰਹਿ ਗਏ, ਤੁਸੀਂ ਰਹਿ ਗਏ।
ਇੱਧਰ ਆ
ਆਹੀ ਕਿਹੜੇ ਬਾਈ ਮਿਲ ਜਾਂਦੇ ਸਾਰੇ।
ਇਹ Kirna ਨੂੰ ਆਹ ਦੇਖੋ ਸਾਡੇ। ਹਾਂ
Kirna, ਆ ਤੇਰਾ ਤੇ ਆ ਤੇਰਾ।
ਸਹੀ ਆ, ਸਹੀ ਆ।
ਲਿਆ ਦੇ ਕੇ ਬਰਾਤਾ
ਸੌ ਰੁਪਿਆ ਵੀ ਦੇ ਦੇ ਕੁੱਕੇ ਨੂੰ, ਕੁਛ ਨਹੀਂ ਹੁੰਦਾ ਅੜ ਕੇ ਤੂੰ।
ਫੇਰ ਤਾਂ ਸੌ ਰੁਪਏ ਹੀ ਲਾਈ ਲੈਣੇ।
ਇਹ ਖਾਲੀ ਵਾਲਾ ਮਤਲਬ ਸੁੰਨਾ ਸੂਟ ਨਹੀਂ ਚਾਹੀਦਾ ਹੁੰਦਾ ਸੁਹਾਗਣ ਭਾਗਣ ਨੂੰ।
ਆ ਮੇਰੇ ਵੱਲੋਂ ਭਈਆ ਤਾਂ ਆਜੋ ਦੀਦੀ।
ਇਹ ਤਾਂ ਲਾਇਆ ਸੀਗਾ, ਕੋਈ ਦਿਨ ਤਿਉਹਾਰ ਆਊਗਾ ਫਿਰ ਵਧੀਆ।
ਤੇ ਘਰਦਿਆਂ ਨੇ ਕੀਤਾ ਜੀ ਇਤਰਾਜ਼ ਕੁੱਕੀ ਭੈਣ ਤੇ, ਤੇ ਕੁੱਕੀ ਨੇ ਭੈਣ ਨੇ ਸਾਨੂੰ, ਨਹੀਂ ਨਹੀਂ, ਅਸੀਂ ਵੈਸੇ ਹੀ ਮਜ਼ਾਕ ਕਰ ਰਹੇ ਹਾਂ। ਤੇ ਤੁਸੀਂ ਪਹਿਲਾਂ ਵੀ ਤੁਹਾਨੂੰ ਪਤਾ ਹੀ ਆ ਹਨਾ, ਕੁੱਕੀ ਮੈਨੂੰ ਬਹੁਤ ਕੁਝ ਦਿੰਦੀ ਆ ਵਿਚਾਰੀ।
ਮਜ਼ਾਕ ਕਰ ਰਹੇ ਆ। ਅੱਜ ਤਾਂ ਸੂਟ ਪਾਓਗੇ, ਨਿਸ਼ਾਨ ਲਿਓ ਇਹਨੂੰ, ਹੁਣ ਆ ਪਾਇਆ ਸੂਟ।
ਤੇ ਉਹ ਪ੍ਰਵੀਨ ਲੈ ਕੇ ਆਈ ਆ ਸੂਟ ਬਹੁਤ ਸੋਹਣਾ ਭੈਣ ਮੇਰੀ।
ਸੂਟ ਤੇ ਬੱਬੂ ਦਾ ਕੰਬਲ।
ਆ ਕਢਾਈ
ਹਾਂ
ਭਾਜੀ, ਆਈ ਮੈਂ ਗੱਡੀ ਚ ਆਇਆ ਕਰੇਗਾ ਨਾ, ਨਾਲ ਰੱਖ ਲਿਆ ਕਰ ਮੂੰਹ ਆ ਪੁੰਝਣ ਨੂੰ।
ਆਹ ਦੇਖ, ਆਹ ਦੇਖੋ ਜੀ, ਇੰਨਾ ਪਿਆਰ ਦਿੰਦੀ ਹੈ ਕੁੱਕੀ, ਸਹੀ ਗੱਲ ਆ ਜੀ।
ਆ ਦੇਖ, ਵਧੀਆ ਘੈਂਟ ਆ।
ਤੇ ਖੱਟੇ ਰੰਗ ਦਾ ਫਰੈਂਡ, ਖੱਟੇ ਰੰਗ ਦਾ।
ਇਹ ਤਾਂ ਵੈਸੇ ਹੀ ਅਸੀਂ ਲਿਆਏ ਆ ਸਾਨੂੰ।
ਉਹੀ ਦਿਹਾੜੀ ਬਣ ਗਈ।
ਚਲੋ ਵਧੀਆ, ਪ੍ਰਮਾਤਮਾ ਤੁਹਾਡੀ ਕਮਾਈ 'ਚ ਬਰਕਤ ਪਾਵੇ, ਤੁਹਾਨੂੰ ਬਾਹਲੇ ਬਾਹਲੇ ਪੈਸੇ ਆਉਣ ਤੇ ਮੈਨੂੰ ਤੁਸੀਂ ਆਏ ਸੂਟ ਦਿੰਦੇ ਹੀ ਹੋ ਮਹੀਨੇ ਦੇ ਮਹੀਨੇ, ਤੁਹਾਨੂੰ ਪੈਸੇ ਆਉਣ ਮਹੀਨੇ।
ਆ ਵੇਖ ਨੀ Kirna, ਆਏ ਆ ਵੇਖ
ਓ ਹੋ ਹੋ, ਆ ਖੱਟੀ ਬੱਲੇ, ਹਾਏ ਓਏ ਚੁੰਨੀ ਬਹੁਤ ਘੈਂਟ ਆ ਫਿਰ।
ਸੂਟ ਨਹੀਂ ਮੇਰਾ ਮਾੜਾ ਹੋਊਗਾ ਨਾ, ਮੇਰਾ ਦਿਲ ਮਾੜਾ Kirna ਵਾਸਤੇ ਨਾ ਸੂਟ ਮਾੜਾ।
ਹਾਂ ਹਾਂ, ਨਹੀਂ ਨਹੀਂ ਜੀ, ਬਹੁਤ ਸੋਹਣਾ।
ਇਹ ਕਿੰਨਾ ਪਿਆਰਾ।
ਭੈਣਾਂ ਦੇਖੋ ਕਿੰਨਾ ਪਿਆਰ ਹਨ ਤੁਹਾਨੂੰ, ਬਾਕੀ ਕਹਿਣ ਦੀ ਲੋੜ ਨਹੀਂ ਆਪਾਂ ਨੂੰ ਤਾਂ ਕੁੱਕੀ ਬਈ ਬਹੁਤ ਕੁਝ ਦਿੰਦੀ ਆ, ਤੁਸੀਂ ਵੇਖਦੇ ਹੀ ਰਹਿੰਦੇ ਹੋ ਬਲੌਕਾਂ ਦੇ ਵਿੱਚ, ਤੇ ਬਹੁਤ ਪਿਆਰ ਦਿੰਦੀ ਆ ਮੈਨੂੰ।
ਚੱਲ ਅਸੀਂ ਸਭ ਰੱਬ ਦੇਣ ਵਾਲਾ ਹੁੰਦਾ ਗਾ।
ਤੇ ਬਹੁਤ ਸੋਹਣਾ ਸੂਟ ਆ ਪ੍ਰਵੀਨ ਦਾ ਵੀ, ਬਹੁਤ ਸੋਹਣਾ ਸੂਟ ਆ ਭੈਣ ਦਾ, ਤੇ ਪ੍ਰਮਾਤਮਾ ਤਰੱਕੀਆਂ ਦੇਵੇ ਜੀ।
ਬਹੁਤ ਪਿਆਰਾ ਸੂਟ ਆ ਇਹ। ਦੋ ਸੂਟ ਆ ਮੇਰੇ ਕੋਲ, ਇੱਕ ਹੋਰ ਪਿਆ ਗਾ ਇਹਦੇ ਨਾਲ ਦਾ।
ਚਲੋ ਚਲੋ ਠੀਕ ਆ ਫਰੈਂਡ, ਤੇ ਆਪਣਾ ਵੀ ਸਮਾਪਤ ਹੋ ਗਿਆ ਕੰਮ ਹਨਾ, ਲੰਗਰ ਆਪਣਾ ਚਲਾਇਆ, ਬਹੁਤ ਵਧੀਆ ਲੱਗਿਆ, ਭੈਣ ਭਰਾ ਆਏ।
ਪਲਾਜ਼ੋ ਸੂਟ ਸਵਾਓ ਪਲਾਜ਼ੋ।
ਹਾਂਜੀ, ਆ ਰਿਹਾਗਾ ਫੜਾਉਣ ਵਾਸਤੇ ਜਾ ਰਹੇ ਹਾਂ ਜਿੱਥੋਂ ਲੈ ਕੇ ਆਏ ਸੀ। ਬਹੁਤ ਸਾਰੇ ਭੈਣ ਭਰਾ ਆਏ ਸੀਗੇ ਆਪਣੇ, ਤੇ ਕਈ ਵਿੱਚ ਰਹਿ ਵੀ ਗਏ ਵਿਚਾਰਾ ਤੋਂ ਪਹੁੰਚਿਆ ਨਹੀਂ ਗਿਆ, ਚਲੋ ਕੋਈ ਗੱਲ ਨਹੀਂ। ਤੇ ਬਾਕੀ ਤੁਸੀਂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਹੋ ਹਨਾ। ਤੇ ਬਲੌਗ ਸਾਰਾ ਦੇਖਿਓ ਜੀ, ਸੋਹਣੇ ਸੋਹਣੇ ਕਮੈਂਟ ਕਰਿਓ, ਚੈਨਲ ਨੂੰ ਕਰ ਲਿਓ ਸਾਡੇ ਨੂੰ ਸਬਸਕ੍ਰਾਈਬ ਜੀ। ਦੇਖ
ਲਸ਼ਕਾ ਮਾਰਦਾ।
ਬਹੁਤ ਘੈਂਟ ਆ, ਬਹੁਤ ਘੈਂਟ ਮਤਲਬ।
ਸਲਵਾਰ ਸੂਟ ਹੀ ਸਮਾਈ, ਤੂੰ ਰਹਿਣ ਦੇ, ਪਲਾਜ਼ੋ ਨਾ ਬਣਾਈ।
ਠੀਕ ਆ, ਹਾਂ ਕਰਤੀ ਮੈਂ ਦੱਸਤਾ। ਆਹ ਦੇਖੋ ਜੀ,
ਮੈਂ ਵੀ ਆਣਾਗਾ ਤੋੜੀਆਂ ਲੈ ਕੇ।
ਆਹ ਦੇਖੋ ਜੀ, ਗੱਡੀ ਆਪਣੀ ਭਰ ਗਈ, ਜਾ ਰਿਹਾ ਸਮਾਨ ਵਾਪਸ ਹੁਣ ਜਿੱਥੋਂ ਲਿਆਂਦਾ ਸੀ ਆਪਾਂ। ਠੀਕ ਹੈ ਜੀ।